ਹੈਲੋ ਦੋਸਤੋ, ਕੀ ਹਾਲ ਚਾਲ? ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਦੋਸਤੋ, ਐਕਚੁਅਲੀ ਸਾਡੇ ਨਾ ਇੱਥੇ ਨਾ ਮੁਹੱਲੇ 'ਚ ਇੱਕ ਬੰਦਾ ਗੱਡੀ ਦਾ ਅਚਾਰ ਵੇਚ ਰਿਹਾ। ਸ਼ਾਇਦ ਗੱਡੀ ਦਾ ਨਾਮ ਹੈਗਾ ਪਰਚੰਗਾ ਅਚਾਰ, ਸ਼ਾਇਦ ਇਹੋ ਜਿਹਾ ਨਾਮ ਆ। ਤੇ ਬਾਈ ਅਨਾਉਂਸਮੈਂਟ ਕਰ ਰਿਹਾ ਸੀ। ਚਲੋ ਆਪਾਂ ਅਚਾਰ ਲੈ ਕੇ ਆਉਣਾ ਉਹਨਾਂ ਕੋਲ ਤੇ ਆਪਾਂ ਨਾਲ ਦੇਖਦੇ ਆ ਵੀ ਉਹਨਾਂ ਕੋਲ ਕਿਹੜੇ ਕਿਹੜੇ ਕਿਸਮ ਦੇ ਅਚਾਰ ਆ, ਹਨਾ, ਅਲੱਗ-ਅਲੱਗ ਕਿਸਮ ਦੇ ਅਚਾਰ ਆ। ਵੈਸੇ ਕਾਫੀ ਕਿਸਮਾਂ ਰੱਖੀਆਂ ਹੋਈਆਂ। ਚਲੋ ਆਪਾਂ ਗੱਲ ਕਰਦੇ ਆ ਜਾ ਕੇ ਉਹਨਾਂ ਨਾਲ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਨਾ ਜ਼ਰੂਰ ਕਰ ਦਿਓ।
150 ਕਿਲੋ ਹੀ ਦਿੱਤਾ, ਉਹ ਦੇਖੋ ਆਪ ਲਿਖਿਆ ਹੈ।
ਮੁਰੱਬੇ ਦਾ ਅਚਾਰ।
ਭਾਜੀ ਯਾਰ, ਅਚਾਰ ਇੰਨਾ ਸਵਾਦ ਆ ਵੀ ਛੱਡੇ ਬੰਦਾ ਫਿਰ ਦੁਬਾਰਾ ਵੀ ਲੈ ਕੇ ਜਾਊਗਾ ਮੇਰੇ ਕੋਲ। ਆਪਾਂ ਵੀ ਨਵੇਂ ਥੋੜਾ
ਤੇ ਯਾਰ ਬਾਈ ਨਾ ਇੱਥੇ ਕੋਈ ਅਚਾਰ ਵੇਚਣ ਲੱਗੇ ਹੋਇਆ ਹੈ। ਇਹ ਬਾਈ ਦਾ ਗੱਡੀ ਦਾ ਨਾਂ ਹੈ ਪਚਰੰਗੀ।
ਪਰਚੰਗਾ ਅਚਾਰ।
ਅੱਛਾ, ਪਰਚੰਗਾ ਅਚਾਰ। ਅੱਛਾ ਅੱਛਾ। ਬਾਈ, ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ ਜੀ।
ਅੱਛਾ, ਕਿੰਨੇ ਸਾਲ ਹੋ ਕੰਮ ਕਰਦੇ ਨੂੰ ਇਹਨਾਂ ਨੂੰ?
ਇਹ ਹੋ ਗਏ ਜੀ ਮੈਨੂੰ 16 ਸਾਲ ਹੋ ਗਏ ਜੀ।
16 ਸਾਲ ਹੋ ਗਏ?
ਹਾਂਜੀ।
ਅੱਛਾ ਅੱਛਾ।
ਹਾਂਜੀ।
ਕਿਹੜੇ ਕਿਹੜੇ ਅਚਾਰ ਆ ਆਪਣੇ ਕੋਲ?
ਸਾਡੇ ਕੋਲ ਵੀਰ ਜੀ ਅੰਬ ਦਾ, ਨਿੰਬੂ ਦਾ, ਗਲਗਲ ਦਾ, ਢਊ ਦਾ, ਕਰੇਲੇ ਦਾ, ਅਦਰਕ ਦਾ, ਲਸਣ ਦਾ, ਹਰੀ ਮਿਰਚ ਦਾ, ਭਰੀ ਹੋਈ ਲਾਲ ਮਿਰਚ ਦਾ, ਕੱਚੀ ਹਲਦੀ ਦਾ, ਬਾਂਸ ਦਾ, ਲਸੂੜੇ ਦਾ, ਡੇਲਿਆਂ ਦਾ, ਮਿੱਠੇ ਨਿੰਬੂ ਦਾ, ਖੱਟੇ ਮਿੱਠੇ ਗਾਜਰ ਗੋਭੀ ਦਾ, ਕਿੱਕਰ ਦੇ ਤੁੱਕਿਆਂ ਦਾ, ਕੱਚੀ ਹਲਦੀ ਦਾ।
ਠੀਕ ਆ, ਠੀਕ ਆ।
ਹਾਂਜੀ, ਜੈ ਜੈਕਾਰ ਝੂਠੀ ਸਰਕਾਰ।
ਅੱਛਾ।
ਹਾਂਜੀ, ਜੈ ਜੈਕਾਰ ਆ ਝੂਠੀ ਸਰਕਾਰਾਂ, ਵੇਚਦੇ ਅਚਾਰਾਂ, ਘਰੋਂ ਬਾਹਰ ਆਂ। ਸ਼ੌਂਕ ਨਾਲ ਪਿਤਾ ਜੀ ਨੇ ਨਾਂ ਰੱਖਿਆ ਸੀ ਮੇਰਾ ਚੰਦ। ਮੇਰਾ ਅਚਾਰ ਮੁਰੱਬਾ ਹੋ ਗਿਆ ਸੀ ਵਿਕਣਾ ਬੰਦ। ਫਿਰ ਅਸੀਂ ਸ਼ੇਰੋ ਸ਼ਾਇਰੀ ਤੇ ਗਾਉਣ ਵਜਾਉਣ ਦਾ ਕੀਤਾ ਪ੍ਰਬੰਧ। ਵਾਹਿਗੁਰੂ ਸੁੱਖ ਰੱਖੇ, ਦੂਰ ਭੁੱਖ ਰੱਖੇ, ਚੱਕੀ ਚੁੱਕ ਰੱਖੇ, ਦੂਰ ਦੁੱਖ ਰੱਖੇ ਤੇ ਨਜ਼ਾਰੇ। ਅਗਰ ਜਿਉਂਦੇ ਰਹਿ ਗਏ ਵੀਰ ਜੀ, ਫਿਰ ਮਿਲਾਂਗੇ ਦੁਬਾਰੇ।
ਓ ਵਾਹ ਯਾਰ, ਵਾਹ ਵਾਹ। ਆ ਦੇਖੋ ਯਾਰ, ਬਾਈ ਨਾ ਬਹੁਤ ਅਲੱਗ-ਅਲੱਗ ਕਿਸਮ ਦੇ ਅਚਾਰ ਵੇਚਣ ਲੱਗੇ ਹੋਏ ਆ ਨਾ। ਤੇ ਬਾਈ ਨੇ ਸ਼ੇਰੋ ਸ਼ਾਇਰੀ ਵੀ ਸਾਰਾ ਕੁਝ ਦੱਸਤਾ ਯਾਰ, ਹਾਂ ਵੀ ਲੋਕਡਾਊਨ ਵਿੱਚ ਸਾਡਾ ਇਹ ਨਾ ਅਚਾਰ ਬੰਦ ਹੋ ਗਿਆ ਸੀ, ਪਰ ਦੇਖੋ ਯਾਰ, ਹੈ ਨਾ, ਠੀਕ ਆ ਯਾਰ, ਵਧੀਆ ਗੱਲ ਹੈ ਯਾਰ। ਤੇ ਬਾਈ, ਕਿੱਥੇ ਫੈਕਟਰੀ ਨੂੰ ਵੈਸੇ?
ਲੁਧਿਆਣਾ, ਲੁਧਿਆਣਾ।
ਲੁਧਿਆਣਾ ਹੈ?
ਹਾਂਜੀ ਭਾਜੀ।
ਅੱਛਾ, ਤੇ ਇੱਧਰ ਫਿਰ ਕਿੰਨੇ ਮਹੀਨੇ ਬਾਅਦ ਗੇੜਾ ਲੱਗਦਾ ਹੈ?
ਹਰ ਮਹੀਨੇ ਬਾਅਦ ਵੱਜਦਾ ਜੀ।
ਅੱਛਾ, ਇੱਧਰ ਮਹੀਨੇ ਬਾਅਦ ਗੇੜਾ ਮਾਰਦੇ?
ਮਹੀਨੇ ਬਾਅਦ ਆਈਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਬਾਈ ਦਾ ਕੰਟੈਕਟ ਨੰਬਰ ਕਿੱਧਰ?
77173।
ਅੱਛਾ ਜੀ।
77173 83298।
ਜੇ ਕਿਸੇ ਨੇ ਮੰਗਾਉਣਾ ਹੋਵੇ ਆਪਣੀ ਫੈਕਟਰੀ 'ਚ ਹੋਵੇ। ਅੱਛਾ ਅੱਛਾ।
77173 83298।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
Thank you ਵੀਰੇ, thank you ਯਾਰ। ਮੈਨੂੰ ਨਾ ਮਿਕਸ ਅਚਾਰ ਕਰ ਦਿਓ ਯਾਰ, ਦੇ ਦਿਓ ਯਾਰ।
ਲਓ ਜੀ, ਲਓ ਜੀ।
ਠੀਕ ਹੈ, ਠੀਕ ਹੈ। Thank you ਵੀਰੇ ਯਾਰ, ਬਹੁਤ ਧੰਨਵਾਦ।
Thank you, love you ਵੀਰੇ।
ਆ ਦੇਖ ਲਓ ਬਾਈ ਦੀ ਗੱਡੀ ਦੇਖ ਲਓ ਪੂਰੀ ਯਾਰ, ਮੈਂ ਕਿਹਾ ਕੱਲੀ ਕੱਲੀ ਚੀਜ਼ ਬਾਈ ਨੇ ਦੱਸੀ ਹੋਈ ਆ ਗੱਡੀ ਤੇ। ਆਹ ਦੇਖੋ ਮੁਰੱਬੇ ਦਾ ਅਚਾਰ ਆ, ਬਾਂਸ ਕਾ ਮੁਰੱਬਾ, ਪਪੀਤੇ ਕਾ ਮੁਰੱਬਾ, ਬਿਲ ਕਾ ਮੁਰੱਬਾ, ਮਤਲਬ ਸਾਰੀ ਚੀਜ਼ਾਂ ਦੱਸਿਆ ਹੋਇਆ ਯਾਰ। ਆਹ ਚਟਨੀ ਆ ਨਾ, ਤੇ ਆਹ ਅਚਾਰ ਹੋ ਗਏ ਬਾਈ ਨੇ ਜਿਹੜੇ ਵਿੱਚ ਅਚਾਰ ਬਣਾਉਂਦੇ ਆ ਇਹ। ਤੇ ਆਹ ਬਾਈ ਦਾ ਨਾ ਕੰਟੈਕਟ ਨੰਬਰ ਹੈ, ਜੇ ਤੁਹਾਨੂੰ ਲੱਗਦਾ ਨਾ ਵੀ ਤੁਸੀਂ ਫੈਕਟਰੀ ਤੋਂ ਹੀ ਮੰਗਾਉਣਾ, ਕਈ ਵਾਰ ਬੰਦੇ ਨੂੰ ਬਿਜ਼ਨਸ ਕਰਨ ਲਈ ਜਾਂ ਮੰਗਾਉਣਾ ਪੈਂਦਾ ਹੈ, ਤਾਂ ਤੁਸੀਂ ਇੱਥੇ ਕੰਟੈਕਟ ਕਰਕੇ ਮੰਗਾ ਸਕਦੇ ਆ। ਇਹ ਦੇਖੋ, ਇਹ ਹੈ ਕੰਟੈਕਟ ਨੰਬਰ। ਦੇਖੋ, ਅਚਾਰ ਖਾਣਾ ਨਾ ਸਿਹਤ ਲਈ ਵਾਕਈ ਬਹੁਤ ਬਹੁਤ ਵਧੀਆ ਯਾਰ, ਹਾਜ਼ਮਾ ਠੀਕ ਰਹਿੰਦਾ ਹੈ।
ਖੁੱਲ੍ਹਾ ਨਹੀਂ ਰੱਖਦੇ ਵੀਰੇ ਅਸੀਂ।
ਬਾਈ ਨੇ ਨਾ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਹੈ, ਨਾਲੇ ਅਚਾਰ ਵਿੱਚ, ਨਾਲੇ ਸ਼ੇਰੋ ਸ਼ਾਇਰੀ ਵਿੱਚ ਸਮਝਾ ਦਿੱਤਾ ਬਾਈ ਨੇ ਕਿ ਵੀ ਲੋਕਡਾਊਨ ਵਿੱਚ ਸਾਡੇ ਨਾ ਬਿਜ਼ਨਸ ਬੰਦ ਹੋ ਗਿਆ ਸੀ, ਠੀਕ ਹੈ ਨਾ। ਤੇ ਫਿਰ ਅਸੀਂ ਜੋ ਵੀ ਉਹ ਹੁਣ ਹੋਰ ਕੰਮ ਸ਼ੁਰੂ ਕਰਤੇ ਆ ਯਾਰ। ਨਹੀਂ, ਵਧੀਆ ਗੱਲ ਹੈ ਯਾਰ, ਹੈ ਨਾ। ਜੋ ਅਗਰ ਕੋਈ ਬਿਜ਼ਨਸ ਕੋਈ ਪ੍ਰੋਬਲਮ ਆਉਂਦੀ ਹੈ, ਇਹ ਨਹੀਂ ਆਪਾਂ ਘਰ ਵਿਹਲੇ ਬੈਠ ਕੇ ਬਹਿ ਜਾਓ, ਹੈ ਨਾ। ਕੋਈ ਨਾ ਕੋਈ ਕੰਮ ਜ਼ਰੂਰ ਕਰਦੇ ਰਹੋ ਯਾਰ, ਹੈ ਨਾ। ਤੇ ਬਾਈ ਤੋਂ ਆਪਾਂ ਨੇ ਇੱਕ ਮਿਕਸ ਅਚਾਰ ਲੈ ਲਿਆ ਤੇ ਠੀਕ ਰੇਟ ਸੀ ਯਾਰ ਵੈਸੇ ਬਾਈ ਦਾ ਯਾਰ, ਹੈ ਨਾ। ਤੇ ਕੰਟੈਕਟ ਨੰਬਰ ਤੁਹਾਨੂੰ ਮੈਂ ਦੱਸ ਦਿੱਤਾ ਸੀ ਯਾਰ, ਜੇ ਤੁਹਾਨੂੰ ਲੱਗਿਆ ਵੀ ਹਾਂ ਤੁਹਾਨੂੰ ਲੱਗਦਾ ਵੀ ਇਹ ਲੈਣਾ ਚਾਹੀਦਾ ਅਚਾਰ ਇਹਨਾਂ ਤੋਂ, ਹੈ ਨਾ, ਤਾਂ ਤੁਸੀਂ ਫੈਕਟਰੀ ਤੋਂ ਵੀ ਅਚਾਰ ਮੰਗਵਾ ਸਕਦੇ। ਕਈ ਵਾਰ ਬਿਜ਼ਨਸ ਵਗੈਰਾ ਸ਼ੁਰੂ ਕਰਨ ਲਈ ਲੈਣਾ ਹੁੰਦਾ ਹੈ। ਤੇ ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਨਾ ਜ਼ਰੂਰ ਕਰ ਦਿਓ ਯਾਰ, ਹੈ ਨਾ। ਤੇ ਮਿਲਦਾ ਕੋਈ ਹੋਰ ਵੀਡੀਓ 'ਚ, ਬਾਏ।